ਸੋ ਆਓ ਗੁਰੂ ਪਿਆਰੇ ਖਾਲਸਾ ਜੀਓ, ਸਮੇਂ ਦੇ ਵਿੱਚ ਰਹਿੰਦਿਆਂ ਵਿਚਾਰ ਅਧੀਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਰਾਹੀਂ ਕੀ ਸਮਝਾ ਰਹੇ ਹਨ, ਇਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ। ਆਪ ਸਾਰੀ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ, ਸ਼ਬਦਾ ਅਵਤਾਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ, ਤਿਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਹੋਇਆ ਇਹ ਪਾਵਨ ਸ਼ਬਦ, ਜੋ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਬੀੜ ਦੇ 54 ਅਤੇ 55 ਅੰਗ ਦੇ ਉੱਤੇ ਸੁਸ਼ੋਭਿਤ ਹੈ। ਸਤਿਗੁਰੂ ਉਸ ਪਾਵਨ ਸ਼ਬਦ ਦੇ ਵਿੱਚ ਉਹਨਾਂ ਮਹਾਤਮਾ ਜਨਾਂ, ਉਹਨਾਂ ਗੁਰਸਿੱਖਾਂ ਦੀ, ਉਹਨਾਂ ਭਗਤ ਜਨਾਂ ਦੀ, ਜਿਨ੍ਹਾਂ ਨੇ ਆਪਣੇ ਆਪੇ ਨੂੰ ਪ੍ਰਮਾਤਮਾ ਦੇ ਵਿੱਚ ਅਭੇਦ ਕਰ ਲਿਆ ਹੈ, ਉਸ ਬੇਅੰਤ ਦੇ ਵਿੱਚ ਇੱਕਮਿਕ ਹੋ ਗਏ। ਸਤਿਗੁਰੂ ਉਹਨਾਂ ਦਾ ਜਿਹੜਾ ਨਿਸ਼ਚਾ ਹੈ ਨਾ ਅਕਾਲ ਪੁਰਖ ਦੇ ਪ੍ਰਤੀ, ਉਸ ਨੂੰ ਇਸ ਦੇ ਵਿੱਚ ਬਿਆਨ ਕਰ ਰਹੇ ਹਨ। ਜਿਵੇਂ ਪ੍ਰਮਾਤਮਾ ਬਾਰੇ ਹਰ ਇੱਕ ਮਨੁੱਖ ਦੀ ਸਮਝ ਅਲੱਗ-ਅਲੱਗ ਹੈ, ਨਾਸਤਕ ਮਨੁੱਖ ਹੋਰ ਤਰੀਕੇ ਵੇਖਦਾ, ਆਸਤਕ ਮਨੁੱਖ ਦੀ ਹੋਰ ਬਿਰਤੀ ਆ। ਜਿੱਦਾਂ ਜਿੱਦਾਂ ਕਿਸੇ ਦੀ ਪਹੁੰਚ ਹੈ, ਜਿੱਦਾਂ ਜਿੱਦਾਂ ਕਿਸੇ ਦੀ ਅਵਸਥਾ ਹੈ, ਤੇ ਉਸ ਪ੍ਰਕਾਰ ਹੀ ਉਹ ਪ੍ਰਮਾਤਮਾ ਨੂੰ ਬਿਆਨ ਕਰਦਾ ਹੈ। ਉਸ ਵਕਤ ਹੀ ਉਹ ਅਦੁੱਤੀ ਸ਼ਕਤੀ ਨੂੰ ਉਹ ਬਿਆਨ ਕਰਦਾ ਹੈ।
ਤਾਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਪਾਵਨ ਸ਼ਬਦ ਦੇ ਵਿੱਚ ਕਿ ਉਹਨਾਂ ਗੁਰਮੁਖ ਜਨਾਂ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦੇ ਪ੍ਰਤੀ ਕੀ ਨਿਸ਼ਚਾ ਹੈ, ਜਿਹੜੇ ਪਹੁੰਚ ਗਏ ਹਨ, ਜਿਹੜੇ ਉੱਥੋਂ ਤੱਕ ਅੱਪੜ ਚੁੱਕੇ ਹਨ, ਉਹਨਾਂ ਦੇ ਹਿਰਦੇ ਦੇ ਵਿੱਚ ਰੱਬ ਦੇ ਪ੍ਰਤੀ ਜਿਹੜੀ ਭਾਵਨਾ ਬਣੀ ਹੈ ਜਾਂ ਰੱਬ ਨੂੰ ਕਿਸ ਪ੍ਰਕਾਰ ਵੇਖਦੇ ਹਨ, ਉਸ ਨੂੰ ਸਤਿਗੁਰੂ ਇਸ ਪਾਵਨ ਸ਼ਬਦ ਵਿੱਚ ਬਿਆਨ ਕਰ ਰਹੇ ਹਨ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਇਸ ਪਾਵਨ ਸ਼ਬਦ ਦੀ ਰਹਾਉ ਵਾਲੇ ਬੰਦ ਵਿੱਚ ਕਿਰਪਾ ਕੀਤੀ, ਹਰ ਜੀਉ ਤੂੰ ਕਰਤਾ ਕਰਤਾਰ। ਸਤਿਗੁਰੂ ਕਿਰਪਾ ਕਰ ਰਹੇ ਕਿ ਹੇ ਪ੍ਰਮਾਤਮਾ ਜੀਓ, ਤੂੰ ਕਰਤਾ ਹੈ, ਕਰ ਪਲੱਸ ਤਾਰ, ਕਰ ਮੀਨਜ਼ ਹੱਥ, ਕਿ ਸਾਰਿਆਂ ਦੀ ਜਿਹੜੀ ਤਾਰ ਹੈ ਨਾ, ਰਜੋ ਦੀ, ਰੋਜੀ ਦੀ, ਰਿਜ਼ਕ ਦੀ, ਸਵਾਸਾਂ ਦੀ ਜਿਹੜੀ ਤਾਰ ਹੈ, ਇਹ ਤੇਰੇ ਹੱਥ ਵਿੱਚ ਆ। ਕਰਤਾਰ ਨਾਮ ਪ੍ਰਮਾਤਮਾ ਦਾ ਇਸ ਕਰਕੇ ਪਿਆ, ਕਰ ਪਲੱਸ ਤਾਰ, ਕਿ ਜਿਤਨੀ ਵੀ ਬ੍ਰਹਮੰਡ ਦੇ ਵਿੱਚ ਸ੍ਰਿਸ਼ਟੀ ਹੈ, ਸਾਰਿਆਂ ਦੀ ਜਿਹੜੀ ਤਾਰ ਹੈ, ਉਹ ਤੇਰੇ ਹੱਥ ਵਿੱਚ ਹੈ। ਤੇ ਜਿਉ ਭਾਵੈ ਤਿਉ ਰਾਖ ਤੂੰ। ਹੇ ਪਾਤਸ਼ਾਹ ਜੀ, ਫਿਰ ਜਦੋਂ ਤਾਰ ਹੀ ਤੇਰੇ ਹੱਥ ਵਿੱਚ ਹੈ, ਸਾਡੇ ਗਲ ਵਿੱਚ ਪਾਈ ਹੋਈ ਸੰਗਲੀ ਦਾ ਮਾਲਕ ਤੂੰ ਹੈ, ਫਿਰ ਜਿਵੇਂ ਤੈਨੂੰ ਭਾਉਂਦਾ ਤੂੰ ਉਵੇਂ ਰੱਖ। ਜਿਉ ਭਾਵੈ ਤਿਉ ਰਾਖ ਤੂੰ, ਹਰ ਨਾਮ ਮਿਲੈ ਆਚਾਰ। ਪਰ ਇੱਕ ਕਿਰਪਾ ਕਰੀਂ, ਤੇਰੇ ਨਾਮ ਦਾ ਸ੍ਰੇਸ਼ਟਾਚਾਰ ਜਿਹੜਾ ਹੈ, ਸਾਡੀ ਝੋਲੀ ਵਿੱਚ ਪਾਈਂ। ਤੇਰੇ ਨਾਮ ਤੋਂ ਬਿਨਾਂ ਜੀਵਿਆ ਨਹੀਂ ਜਾ ਸਕਦਾ, ਤੇਰੇ ਨਾਮ ਤੋਂ ਬਿਨਾਂ ਇਸ ਭਵਜਲ ਤੋਂ ਲੰਘਿਆ ਨਹੀਂ ਜਾ ਸਕਦਾ। ਜਿੱਦਾਂ ਤੈਨੂੰ ਭਾਉਂਦਾ ਹੈ, ਉਦਾਂ ਸਾਨੂੰ ਰੱਖਣਾ ਕਰ, ਪਰ ਸ੍ਰੇਸ਼ਟਾਚਾਰ ਜਿਹੜਾ ਹੈ, ਉਹ ਤੇਰੇ ਨਾਮ ਦਾ ਹੋਵੇ। ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੀ ਆਰੰਭਤਾ ਕਰਦੇ, ਸ੍ਰੀ ਰਾਗ ਮਹੱਲਾ ਪਹਿਲਾ। ਸ੍ਰੀ ਰਾਗ ਦਾ ਇਹ ਪਾਵਨ ਸ਼ਬਦ ਹੈ। ਮਹੱਲੇ ਪਹਿਲੇ ਭਾਵ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤਾ ਹੋਇਆ ਹੈ। ਪਾਤਸ਼ਾਹ ਜੀ ਆਰੰਭਤਾ ਕਰ ਰਹੇ, ਆਪੇ ਗੁਣ ਆਪੇ ਕਥੈ, ਆਪੇ ਸੁਣ ਵਿਚਾਰ।
ਸਤਿਗੁਰੂ ਉਹਨਾਂ ਮਹਾਤਮਾ ਜਨਾਂ ਦੇ ਅੰਦਰ ਜੋ ਰੱਬ ਦੇ ਪ੍ਰਤੀ ਨਿਸ਼ਚਾ ਹੈ, ਉਹਨੂੰ ਬਿਆਨ ਕਰ ਰਹੇ ਆ, ਕਿਉਂਕਿ ਆਪਣੇ ਸਮਝ ਦੇ ਵਿੱਚ ਕੁਝ ਹੋਰ ਗੱਲ ਆਏਗੀ ਤੇ ਜਿਹੜੀ ਆਤਮਾ ਪਹੁੰਚੀ ਹੋਈ ਉਹਦੀ ਸਮਝ ਕੁਝ ਹੋਰ ਆਏਗਾ। ਆਪਣੀ ਸਮਝ ਵਿੱਚ ਤੇ ਆਏਗਾ ਕਿ ਫਲਾਨਾ ਬੰਦਾ ਬੋਲ ਰਿਹਾ, ਫਲਾਨਾ ਬੰਦਾ ਕਥਾ ਕਰ ਰਿਹਾ, ਫਲਾਨਾ ਬੰਦਾ ਕੀਰਤਨ ਕਰ ਰਿਹਾ। ਪਰ ਪਾਤਸ਼ਾਹ ਜੀ ਕਹਿੰਦੇ ਨਹੀਂ ਭਾਈ, ਜਿਹੜੇ ਗੁਰਮੁਖ ਜਨ ਹਨ, ਜਿਹੜੇ ਆਤਮਾ ਦੇ ਵਿੱਚ ਅਭੇਦ ਹੋ ਚੁੱਕੇ ਨਾ ਰੱਬ ਦੇ ਵਿੱਚ, ਉਹ ਇਹ ਸਮਝਦੇ ਕਿ ਆਪੇ ਗੁਣ, ਹੇ ਪ੍ਰਮਾਤਮਾ, ਜਿਹੜੇ ਗੁਣਾਂ ਦੀ ਕਥਾ ਵਿਚਾਰ ਕੀਤੀ ਜਾ ਰਹੀ, ਜਿਹੜੇ ਗੁਣਾਂ ਨੂੰ ਗਾਇਆ ਜਾ ਰਿਹਾ, ਇਹ ਗੁਣ ਤੂੰ ਆਪ ਹੀ ਹੈ ਤੇ ਆਪੇ ਕਥਾ, ਆਪ ਹੀ ਇਹਨਾਂ ਦੀ ਕਥਾ ਕਰ ਰਿਹਾ। ਆਪੇ ਸੁਣ ਵਿਚਾਰ ਤੇ ਆਪ ਹੀ ਸੁਣ ਰਿਹਾ, ਆਪ ਕਥਾ ਆਪ ਸੁਣਨਹਾਰ, ਆਪ ਹੀ ਕਥਾ ਕਰ ਰਿਹਾ ਤੂੰ ਤੇ ਆਪ ਹੀ ਸੁਣ ਰਿਹਾ। ਮੈਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਪਾਵਨ ਸ਼ਬਦ ਦੇ ਨਾਲ ਲੱਗਦੇ ਇੱਕ ਪ੍ਰਮਾਣ ਦਾ ਚੇਤਾ ਆ ਰਿਹਾ ਕਿ ਉਹਨਾਂ ਗੁਰਮੁਖ ਰੂਹਾਂ ਦੀ ਬਾਤ ਸਤਿਗੁਰੂ ਜਿਨ੍ਹਾਂ ਦੀ ਪਾ ਰਹੇ, ਜਿਹੜੇ ਨਿਰਮਲ ਹੋ ਕੇ ਰੱਬ ਤੱਕ ਪਹੁੰਚ ਜਾਂਦੇ, ਉਹ ਤੋਂ ਇੱਥੋਂ ਤੱਕ ਵੀ ਕਿਰਪਾ ਕਰਦੇ ਪਾਤਸ਼ਾਹ ਜੀ, ਜੋ ਚਾਤ੍ਰਿਕ ਮੋਰ ਬੋਲਤ ਦਿਨ ਰਾਤੀ ਸੁਨ ਘਨਾ ਹਰ ਕੀ ਘੋਰ। ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਉਹਨਾਂ ਦੀ ਤੇ ਅੰਦਰ ਦੀ ਵੇਦਨਾ ਇਹ ਬਣ ਜਾਂਦੀ ਕਿ ਜੋ ਚਿੜੀਆਂ ਚਹਿਕ ਰਹੀਆਂ ਹਨ, ਮੋਰ ਬੋਲ ਰਹੇ ਹਨ, ਪਪੀਹੇ ਬੋਲ ਰਹੇ ਹਨ, ਜੋ ਬੋਲਤ ਹੈ ਮਿਰਗ ਹਿਰਨ ਭੌਂਕ ਰਹੇ ਹਨ, ਪੰਖੇਰੂ ਪੰਛੀ ਚਹਿਕ ਰਹੇ ਹਨ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਕਹਿੰਦੇ ਸਾਨੂੰ ਨਹੀਂ ਲੱਗਦਾ ਵੀ ਰੱਬ ਤੋਂ ਬਿਨਾਂ ਕੋਈ ਹੋਰ ਬੋਲ ਰਿਹਾ। ਮੈਂ ਫੇਰ ਗੱਲ ਰਿਪੀਟ ਕਰ ਰਿਹਾ, ਇਹ ਆਪਣੀ ਅਵਸਥਾ ਨਹੀਂ ਆ, ਇਹ ਪਾਤਸ਼ਾਹ ਉਹਨਾਂ ਦੀ ਅਵਸਥਾ ਦਰਸਾ ਰਹੇ ਆ ਜਿਹੜੇ ਅਭੇਦ ਹੋਏ ਪਰਮਾਤਮਾ ਦੇ ਵਿੱਚ। ਸਤਿਗੁਰੂ ਕਹਿ ਰਹੇ, ਉਹ ਸਮਝਦੇ ਕਿ ਆਪੇ ਗੁਣ ਆਪੇ ਕਥਾ, ਆਪੇ ਸੁਣ ਵਿਚਾਰ। ਵੀ ਭਾਈ ਉਹ ਆਪ ਹੀ ਗੁਣ ਹੈ ਤੇ ਆਪ ਹੀ ਉਹਦੀ ਕਥਾ ਕਰ ਰਿਹਾ ਤੇ ਆਪੇ ਉਹਨੂੰ ਸੁਣ ਕੇ ਵਿਚਾਰ ਰਿਹਾ। ਮੈਨੂੰ ਵਾਰਤਾ ਯਾਦ ਆ ਰਹੀ ਭਾਈ ਵੀਰ ਸਿੰਘ ਜੀ ਦੀ। ਇੱਕ ਵਾਰ ਉਹ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਘੁੰਮ ਰਹੇ ਸਨ। ਯੂਨੀਵਰਸਿਟੀ ਦੇ ਵਿੱਚ ਇੱਕ ਫੁੱਲ ਦੇ ਉੱਤੇ ਤਿਤਲੀ ਬੈਠੀ ਆ ਕੇ, ਭੌਰਾ ਜਿਹਨੂੰ ਆਪਾਂ ਕਹਿੰਦੇ। ਤੇ ਭਾਈ ਵੀਰ ਸਿੰਘ ਜੀ ਨੇ ਵਿਦਿਆਰਥੀਆਂ ਨੂੰ ਪੁੱਛਿਆ ਵੀ ਆਹ ਦੱਸੋ ਕੀ ਆ? ਉਹ ਹੁਣ ਹਰ ਇੱਕ ਮਨੁੱਖ ਦੀ ਆਪਣੀ ਆਪਣੀ ਸਮਝ, ਹਰ ਇੱਕ ਵਿਦਿਆਰਥੀ ਦੀ ਆਪਣੀ ਆਪਣੀ ਸਮਝ, ਆਪਣੀ ਆਪਣੀ ਬੁੱਧੀ।
ਉਹ ਕਹਿਣ ਲੱਗੇ ਵੀ ਉਸਤਾਦ ਜੀ, ਇਹ ਫੁੱਲ ਦੇ ਉੱਤੇ ਤਿਤਲੀ ਬੈਠੀ ਆ, ਰਸ ਚੂਸ ਰਹੀ ਆ, ਕੀ ਕੁਛ ਹੈ? ਕਹਿੰਦੇ ਫੁੱਲ ਹੈ, ਤਿਤਲੀ ਹੈ। ਭਾਈ ਵੀਰ ਸਿੰਘ ਜੀ ਦੂਸਰੇ ਵਿਦਿਆਰਥੀ ਨੂੰ ਕਹਿਣਗੇ, ਭਈ ਤੁਸੀਂ ਦੱਸੋ ਇਹ ਕੀ ਹੈ? ਉਹ ਕਹਿਣ ਲੱਗਾ, ਉੱਦਾਂ ਤੇ ਵੀ ਇਦਾਂ ਹੀ ਸਮਝ, ਉਹ ਸਮਝ ਹੈ ਜਿਤਨੀ ਮਨੁੱਖ ਦੀ, ਤੇ ਉਹਨੂੰ ਉਸ ਪ੍ਰਕਾਰ ਸੰਸਾਰ, ਬ੍ਰਹਮੰਡ, ਫੁੱਲ, ਤਿਤਲੀਆਂ, ਸਭ ਬਨਸਪਤੀ ਉਸ ਤਰ੍ਹਾਂ ਦਿਸੇਗੀ। ਉਹ ਕਹਿਣ ਲੱਗਾ ਵੀ ਫੁੱਲ ਹੈ ਤੇ ਫੁੱਲ ਤੇ ਤਿਤਲੀ ਬੈਠੀ ਹੈ। ਭਾਈ ਸਾਹਿਬ ਕਹਿਣ ਲੱਗੇ, ਮੈਨੂੰ ਇਹਦੇ ਚੋਂ ਕੁਝ ਹੋਰ ਦਿਸ ਰਿਹਾ। ਉਹ ਵਿਦਿਆਰਥੀ ਕਹਿਣ ਲੱਗੇ, ਉਸਤਾਦ ਜੀ, ਤੁਸੀਂ ਦੱਸੋ ਵੀ ਤੁਹਾਨੂੰ ਕੀ ਦਿਸ ਰਿਹਾ? ਕਹਿਣ ਲੱਗੇ, ਮੈਨੂੰ ਦਿਸ ਰਿਹਾ ਗੁਰੂ ਨਾਨਕ ਦਾ ਸ਼ਬਦ, ਆਪੇ ਰਸੀਆ ਆਪ ਰਸ ਆਪੇ ਰਾਵਣਹਾਰ, ਕਿ ਪ੍ਰਮਾਤਮਾ ਆਪ ਹੀ ਤੇ ਪਹਿਲਾਂ ਇਹਦੇ ਵਿੱਚ ਫੁੱਲ ਬਣਿਆ ਤੇ ਖਿੜਿਆ, ਆਪ ਹੀ ਇਹਦੇ ਵਿੱਚ ਰਸ ਭਰ ਕੇ ਡਿੱਗ ਗਿਆ ਤੇ ਆਪ ਹੀ ਤਿਤਲੀ ਬਣ ਕੇ ਆ ਰਿਹਾ ਤੇ ਆਪ ਹੀ ਚੋਂ ਰਸ ਕੱਢ ਰਿਹਾ। ਮੈਨੂੰ ਇਹ ਲੱਗਦਾ ਹੈ, ਸਤਿਗੁਰੂ ਕਹਿ ਰਹੇ ਆ ਕਿ ਆਪੇ ਗੁਣ ਆਪੇ ਕਥੈ ਆਪੇ ਸੁਣ ਵਿਚਾਰ। ਕਹਿੰਦੇ ਭਾਈ ਉਹਨਾਂ ਦ੍ਰਿਸ਼ਟੀ ਇਹ ਹੁੰਦੀ ਰੱਬ ਦੇ ਪ੍ਰਤੀ ਵੀ ਉਹਦੇ ਗੁਣਾਂ ਦੀ ਵਿਚਾਰ ਉਹ ਆਪ ਹੀ ਕਰ ਰਿਹਾ, ਆਪ ਹੀ ਕਥਨ ਕਰ ਰਿਹਾ, ਆਪ ਹੀ ਸੁਣ ਰਿਹਾ ਤੇ ਆਪੇ ਉਹਨੂੰ ਵਿਚਾਰ ਰਿਹਾ। ਪਾਤਸ਼ਾਹ ਅੱਗੇ ਕਿਰਪਾ ਕਰਦੇ, ਆਪੇ ਰਤਨ ਪਰਖ ਤੂੰ ਆਪੇ ਮੋਲ ਅਪਾਰ। ਤੇ ਆਪੇ ਹੀ ਬੇਸ਼ਕੀਮਤੀ ਰਤਨ ਹੈ ਤੇ ਆਪ ਹੀ ਪਾਰਖੂ ਹੈ, ਜੌਹਰੀ ਹੈ। ਇੱਥੇ ਆਪਣੇ ਦੁਨਿਆਵੀ ਦ੍ਰਿਸ਼ਟੀ ਦੇ ਵਿੱਚ ਤੇ ਸਭ ਕੁਝ ਅਲੱਗ ਹੈ, ਰਤਨ ਹੋਰ ਹੈ, ਹੀਰਾ ਹੋਰ ਹੈ, ਜੌਹਰੀ ਹੋਰ ਹੈ, ਮੁੱਲ ਕਰਨ ਵਾਲਾ ਹੋਰ ਹੈ। ਪਾਤਸ਼ਾਹ ਕਹਿੰਦੇ, ਨਹੀਂ ਭਾਈ, ਜਿਹੜਾ ਰੱਬ ਹੈ ਉਹ ਸਾਧੂ ਮਹਾਤਮਾ ਦੀ ਦ੍ਰਿਸ਼ਟੀ ਵਿੱਚ ਇੱਕੋ ਹੀ ਹੈ ਸਭ ਕੁਝ। ਆਪੇ ਰਤਨੋ, ਰਤਨ ਵੀ ਆਪੇ ਹੈ, ਪਾਰਖੂ ਜੌਹਰੀ ਵੀ ਆਪੇ ਹੈ, ਮੋਲ ਕਰਨ ਵਾਲਾ ਵੀ ਆਪੇ ਹੈ ਤੇ ਪਾਰਾਵਾਰ ਤੋਂ, ਪ੍ਰਕਿਰਤੀ ਤੋਂ ਪਰੇ ਪ੍ਰਮਾਤਮਾ ਉਹ ਵੀ ਆਪੇ ਹੈ। ਸਾਚੋ ਮਾਨ ਮਹੱਤ ਤੂੰ ਆਪੇ ਦੇਵਨਹਾਰ। ਪਾਤਸ਼ਾਹ ਕਹਿੰਦੇ, ਭਾਈ ਹੇ ਪ੍ਰਮਾਤਮਾ ਜੀ, ਉਹ ਸਮਝਦੇ ਇਸ ਗੱਲ ਨੂੰ ਕਿ ਤੇਰਾ ਜਿਹੜਾ ਮਰਾਤਬਾ ਹੈ, ਇਹ ਬਹੁਤ ਮਹੱਤ ਹੈ, ਵੱਡਾ ਹੈ। ਇਹ ਮਹੱਤ ਪਾਠ ਹੈ ਜਿਹੜਾ ਅਧਿਕ ਤੋਂ ਰਹਿਤ ਹੈ ਤੇ ਉਹਨੂੰ ਅਧਿਕ ਦੇ ਸਹਿਤ ਪਾਠ ਕਰਨਾ। ਮਹੱਤ ਦਾ ਭਾਵ ਹੁੰਦਾ ਹੈ ਵੱਡਾ। ਸਤਿਗੁਰੂ ਕਹਿ ਰਹੇ ਆ ਵੀ ਉਹ ਸਮਝਦੇ ਕਿ ਸਾਚੋ ਮਾਨ, ਹੇ ਪ੍ਰਮਾਤਮਾ ਜੀ, ਜਿਹੜਾ ਤੇਰਾ ਮਰਾਤਬਾ ਹੈ ਉਹ ਵੱਡਾ ਤੇ ਹੈ ਹੀ।
ਤੇਰਾ ਪਰਮਾਤਮਾ ਜਿਹੜਾ ਮਾਨ ਸਨਮਾਨ ਹੈ, ਵੱਡਾ ਤੇ ਹੈ ਤੇ ਸੱਚਾ ਵੀ ਹੈ। ਸਾਚੋ ਮਾਨ ਮਹਤ ਤੂੰ, ਤੂੰ ਆਪੇ ਦੇਵਨਹਾਰ। ਤੇ ਆਪ ਹੀ ਸਭ ਨੂੰ ਤੂੰ ਇਹ ਮਾਨ ਵਡਿਆਈ ਦੇਣ ਵਾਲਾ ਤੇ ਆਪ ਹੀ ਵਡਿਆਈ ਕਰਵਾਉਣ ਵਾਲਾ। ਪਾਤਸ਼ਾਹ ਜੀ ਅੱਗੇ ਕਿਰਪਾ ਕਰਦੇ, ਹਰ ਜੀਉ ਤੂੰ ਕਰਤਾ ਕਰਤਾਰ। ਹੇ ਪ੍ਰਮਾਤਮਾ, ਤੂੰ ਸਾਰੀ ਕਾਇਨਾਤ ਦਾ ਕਰਤਾ ਹੈ ਤੇ ਕਰਤਾਰ ਹੈ, ਸਾਰਿਆਂ ਦੀ ਤਾਰ ਤੇਰੇ ਹੱਥਾਂ ਦੇ ਵਿੱਚ ਹੈ। ਜਿਉ ਭਾਵੈ ਤਿਉ ਰੱਖ ਤੂੰ, ਹਰ ਨਾਮ ਮਿਲੈ ਆਚਾਰ। ਤੇ ਜਿਵੇਂ ਤੈਨੂੰ ਭਾਉਂਦਾ ਹੈ ਤੂੰ ਰੱਖਣਾ ਕਰ, ਤੂੰ ਕਿਰਪਾ ਕਰ, ਹਰ ਨਾਮ ਮਿਲੈ ਆਚਾਰ। ਤੇ ਸਾਨੂੰ ਨਾਮ ਦਾ ਸ੍ਰੇਸ਼ਟ ਆਚਾਰ ਜਿਹੜਾ ਦੇਣਾ ਕਰ। ਰਹਾਉ। ਪਾਤਸ਼ਾਹ ਜੀ ਅੱਗੇ ਕਿਰਪਾ ਕਰਦੇ, ਆਪੇ ਹੀਰਾ ਨਿਰਮਲਾ, ਆਪੇ ਰੰਗ ਮਜੀਠ। ਪਾਤਸ਼ਾਹ ਜੀ ਕਹੇ ਵੀ ਹੇ ਪ੍ਰਮਾਤਮਾ ਜੀ, ਤੂੰ ਆਪ ਹੀ ਨਾਮ ਰੂਪੀ ਹੀਰਾ ਹੈ ਤੇ ਨਿਰਮਲ ਹੈ। ਨਿਰਮਲ ਦਾ ਭਾਵ ਹੁੰਦਾ ਉੱਜਲ, ਸਵੱਛ, ਪਾਕ, ਪਵਿੱਤਰ। ਸਤਿਗੁਰੂ ਕਹਿ ਰਹੇ ਆ, ਆਪੇ ਹੀਰਾ, ਹੇ ਪ੍ਰਮਾਤਮਾ, ਤੂੰ ਆਪ ਹੀ ਹੀਰਾ ਹੈ ਤੇ ਨਿਰਮਲਾ ਹੈ। ਤੇ ਆਪੇ ਰੰਗ ਮਜੀਠ, ਤੂੰ ਆਪੇ ਹੀ ਭਗਤੀ ਦਾ ਰੰਗ ਚੜ੍ਹਨ ਵਾਲਾ ਮਜੀਠੇ ਦਾ ਰੰਗ ਹੈ। ਇਹ ਕੱਲ੍ਹ ਵੀ ਆਪਾਂ ਬੇਨਤੀ ਕੀਤੀ ਸੀ ਵੀ ਸੰਸਾਰ ਦੇ ਜਿਹੜੇ ਰੰਗ ਹਨ ਪਦਾਰਥ ਦੇ, ਜਾਂ ਸੰਸਾਰ ਦੀ ਵਡਿਆਈ ਦੇ, ਸੰਸਾਰ ਦੇ ਮਾਣ ਦੇ ਜਿਹੜੇ ਰੰਗ ਹਨ, ਇਹ ਕੁਸੰਬੇ ਦੇ ਰੰਗ ਹਨ। ਪਦਾਰਥ ਦੇ ਰੰਗ ਜਿਹੜੇ ਮਨੁੱਖ ਨੂੰ ਚੜ੍ਹਦੇ, ਇਹ ਕੁਸੰਬੇ ਦੇ ਰੰਗ ਹਨ ਸਾਰੇ ਹੀ। ਤੇ ਜਿਹੜੇ ਕਿ ਥੋੜ੍ਹਾ ਜਿਹਾ ਪਾਣੀ ਪੈਣ ਤੇ ਹੀ ਲਹਿ ਜਾਂਦੇ ਹਨ। ਭਾਵ ਕੁਸੰਬੇ ਦਾ ਰੰਗ ਤਕਰੀਬਨ ਤਕਰੀਬਨ 99% ਮਨੁੱਖ ਨੂੰ ਚੜ੍ਹਿਆ ਹੋਇਆ ਬ੍ਰਹਿਮੰਡ ਦੇ ਵਿੱਚ। ਕਿਸੇ ਨੂੰ ਪਦਾਰਥ ਦਾ, ਕਿਸੇ ਨੂੰ ਮਾਨ ਦਾ, ਕਿਸੇ ਨੂੰ ਗਿਆਨ ਦਾ, ਸਭ ਨੂੰ ਇਹ ਕੁਸੰਬੇ ਦਾ ਰੰਗ ਚੜ੍ਹਿਆ। ਪਰ ਜਦੋਂ ਹੀ ਕਿਤੇ ਦੁੱਖ ਤੇ ਸੁੱਖ ਦਾ ਪਾਣੀ ਇਹਦੇ ਉੱਤੇ ਫਿਰਦਾ ਹੈ ਤੇ ਨਾਲ ਦੀ ਨਾਲ ਧੋਤਾ ਜਾਂਦਾ। ਤੇ ਮਜੀਠੇ ਦਾ ਜਿਹੜਾ ਕਲਰ ਹੈ, ਮਜੀਠੇ ਦਾ ਰੰਗ ਹੈ, ਉਹ ਪ੍ਰਮਾਤਮਾ ਦੇ ਨਾਮ ਦਾ ਰੰਗ ਹੈ, ਜਿਹਨੂੰ ਪਾਤਸ਼ਾਹ ਜੀ ਕਹੇ ਲਾਲ ਰੰਗ ਤਿਸ ਕਉ ਲੱਗਾ ਜਿਸ ਕੇਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗਾ ਦਾਗਾ। ਪਰਮਾਤਮਾ ਦੇ ਮਜੀਠੇ ਰੰਗ ਦਾ ਇੰਨਾ ਮਹਾਨ ਰੰਗ ਹੈ, ਉਹ ਕਦੇ ਮੈਲਾ ਨਹੀਂ ਜੇ ਹੁੰਦਾ, ਉਹਨੂੰ ਦਾਗ ਨਹੀਂ ਜੇ ਲੱਗਦਾ, ਨਿਰਮਲ ਹੈ, ਉਹ ਪਾਕ ਹੈ, ਉਹ ਸ਼ੁੱਧ ਹੈ। ਪਾਤਸ਼ਾਹ ਕਹੇ ਆਪੇ ਹੀਰਾ ਨਿਰਮਲਾ, ਆਪੇ ਰੰਗ ਮਜੀਠ, ਆਪੇ ਮੋਤੀ ਉਜਲੋ, ਆਪੇ ਭਗਤ ਵਸੀਠ। ਹੇ ਪਾਤਸ਼ਾਹ ਜੀ, ਤੂੰ ਆਪੇ ਹੀ ਉਜਵਲ ਮੋਤੀ ਹੈ।
ਤੇ ਆਪੇ ਭਗਤ ਵਸੀਠ, ਆਪੇ ਹੀ ਭਗਤਾਂ ਦੀ ਵਸੀਠ ਭਾਵ ਵਕਾਲਤ ਕਰਨ ਵਾਲਾ ਹੈ, ਵਿਚੋਲਗੀ ਕਰਨ ਵਾਲਾ ਹੈ। ਵਸੀਠ ਦਾ ਭਾਵ ਹੁੰਦਾ ਹੈ ਵਿਛੜਿਆਂ ਮੇਲੈ ਪ੍ਰਭੂ, ਹਰ ਦਰਗਹ ਕਾ ਵਸੀਠ। ਪਰਮਾਤਮਾ ਜਿਹੜਾ ਏ ਹਰ ਦਰਗਾਹ ਦਾ ਵਕੀਲ ਹੈ, ਹਰ ਦਰਗਾਹ ਦਾ ਵਸੀਠ ਹੈ, ਹਰ ਦਰਗਾਹ ਦਾ ਵਿਚੋਲਾ ਹੈ। ਇੱਥੇ ਜਿਹੜੇ ਆਪਾਂ ਸਰਕਾਰੀ ਦਰਬਾਰੇ ਵਕੀਲ ਕਰਦੇ ਤੇ ਵਿਚਾਰੇ ਕਈ ਵਾਰੀ ਆਪਾਂ ਨੂੰ ਖਾਣ ਨੂੰ ਪੈਂਦੇ ਤੇ ਕਈ ਵਾਰੀ ਨਿਆਂ ਵੀ ਝੂਠਾ ਕਰ ਜਾਂਦੇ। ਤੇ ਪਰਮਾਤਮਾ ਜਿਹੜਾ ਵਕੀਲ ਹੈ, ਇਹ ਸੱਚਾ ਨਿਆਂ ਕਰੇ ਕਰਤਾਰ। ਇਹਦਾ ਜਿਹੜਾ ਨਿਆਂ ਹੈ ਬਿਲਕੁਲ ਨਿਰਮਲ ਹੈ, ਪਾਕ ਹੈ, ਸੱਚ ਹੈ। ਇਹਦੇ ਨਿਆਂ ਦੇ ਵਿੱਚ ਕਦੇ ਫਰਕ ਨਹੀਂ ਆ ਸਕਦਾ। ਕੋਈ ਮਨੁੱਖ ਵਕੀਲ ਹੋਵੇ, ਹੋ ਸਕਦਾ ਉਹ 100 ਕੇਸਾਂ ਦੇ ਵਿੱਚੋਂ 50 ਕੇਸ ਦੇ ਝੂਠੇ ਉਹਨੇ ਨਿਬੇੜੇ ਹੋਣ, ਝੂਠੇ ਬਰੀ ਕਰਾਏ ਹੋਣ, ਝੂਠੇ ਉਹਨੇ ਸਿਰੇ ਚਾੜ੍ਹ ਦਿੱਤੇ ਹੋਣ, ਸੱਚੇ ਉਹਨੇ ਰਿਜੈਕਟ ਕਰ ਦਿੱਤੇ ਹੋਣ, ਇਹ ਸੰਭਾਵਨਾ ਹੈ। ਪਰ ਪ੍ਰਮਾਤਮਾ ਜਿਹੜਾ ਵਸੀਠ ਹੈ, ਜਿਹੜਾ ਪ੍ਰਮਾਤਮਾ ਜਿਹਦੀ ਵਕਾਲਤ ਕਰਦਾ ਹੈ, ਪਾਤਸ਼ਾਹ ਕਹਿੰਦੇ ਭਾਈ ਉਹ ਹਮੇਸ਼ਾ ਜਿੱਤਦਾ, ਕਿਉਂਕਿ ਉਹ ਸੱਚਾ ਵਕੀਲ ਹੈ, ਨਿਪੁੰਨ ਵਕੀਲ ਹੈ। ਸਰਕਾਰ ਦੇ ਦਰਬਾਰ ਦੇ ਵਿੱਚੋਂ ਤੇ ਕੋਈ ਮਨੁੱਖ ਨੱਸ ਭੱਜ ਕੇ ਨਿਕਲ ਸਕਦਾ, ਪਰ ਪਰਮਾਤਮਾ ਦਾ ਜਿੱਥੇ ਦਰਬਾਰ ਲੱਗਿਆ ਹੋਵੇ, ਉੱਥੇ ਨੱਸ ਭੱਜ ਕੇ ਨਹੀਂ ਕੋਈ ਨਿਕਲ ਸਕਦਾ। ਇਹ ਪਾਤਸ਼ਾਹ ਜੀ ਦੇ ਬਚਨ ਹਨ। ਸੰਸਾਰ ਦੀਵਾਨਹੁ ਕੋਈ ਨੱਸ ਭੱਜ ਨਿਕਲੈ, ਹਰ ਦੀਵਾਨਹੁ ਕੋਈ ਕਿੱਥੈ ਜਾਇਆ। ਜਿਹੜਾ ਮਨੁੱਖ ਦਾ ਦਰਬਾਰ ਲੱਗਿਆ ਹੋਵੇ ਕਿਸੇ ਰਾਜੇ ਮਹਾਰਾਜੇ ਦਾ, ਵਕੀਲਾਂ ਜਿੰਨੀਆਂ ਮਰਜ਼ੀ ਦਲੀਲਾਂ ਅਪੀਲਾਂ ਪ੍ਰਮਾਣ ਦੇਈ ਜਾਵੇ, ਪਰ ਉਹਦੀ ਕਈ ਵਾਰੀ ਪਰਸਨੈਲਿਟੀ ਮਨੁੱਖ ਦੀ ਇੰਨੀ ਹੁੰਦੀ ਹੈ ਕਿ ਉਹ ਨੱਸ ਜਾਂਦਾ ਤਰੀਕੇ ਕਰਕੇ। ਪਰ ਪਰਮਾਤਮਾ ਦਾ ਦਰਬਾਰ ਇੰਨਾ ਮਹਾਨ ਹੈ, ਨਾ ਤਾਂ ਭਿਖਾਰੀ ਨੱਸ ਸਕਦਾ ਤੇ ਨਾ ਤਾਂ ਰਾਜਾ ਨੱਸ ਸਕਦਾ। ਉਹ ਪੂਰਾ ਨਿਆਂ ਕਰੇ ਕਰਤਾਰ, ਕਿਉਂਕਿ ਸੱਚਾ ਵਕੀਲ ਆ। ਤੇ ਜਿਹਦੀ ਵੀ ਉਹ ਵਕਾਲਤ ਸ਼ੁਰੂ ਕਰ ਦਿੰਦਾ, ਫਿਰ ਜਿੱਤਦਾ ਹੀ ਆ। ਉਹ ਇਸ ਭਵਜਲ ਸੰਸਾਰ ਦੇ ਉੱਤੋਂ ਤਰ ਕੇ ਤੇ ਜਿੱਤ ਕੇ ਇਹਦੋਂ ਮੁਰਾਦਾਂ ਪ੍ਰਾਪਤ ਕਰਕੇ ਜਾਂਦਾ। ਪਾਤਸ਼ਾਹ ਕਹਿ ਰਹੇ ਵੀ ਹੇ ਪ੍ਰਮਾਤਮਾ, ਤੂੰ ਸਾਰਿਆਂ ਭਗਤਾਂ ਦਾ ਵਸੀਠ ਹੈ, ਵਿਚੋਲਾ ਹੈ, ਵਕੀਲ ਹੈ। ਆਪੇ ਮੋਤੀ ਉਜਲੋ, ਆਪੇ ਭਗਤ ਵਸੀਠ। ਗੁਰ ਕੈ ਸ਼ਬਦ ਸਲਾਹਣਾ, ਘਾਟ ਘਟ ਡੀਠ ਅਡੀਠ। ਪਾਤਸ਼ਾਹ ਜੀ ਕਿਰਪਾ ਕਰਦੇ ਕਿ ਭਾਈ ਸਤਿਗੁਰੂ ਜੀ, ਤੁਸੀਂ ਕਿਰਪਾ ਕਰੋ, ਸਾਨੂੰ ਆਪਣੇ ਗੁਰੂ ਦੇ ਸ਼ਬਦ ਦੀ ਸੁਲਭਤਾ ਬਖਸ਼ਿਸ਼ ਕਰੋ, ਤਾਂ ਕਿ ਅਸੀਂ ਗੁਰੂ ਕੇ ਸ਼ਬਦ ਦੀ ਸਿਫਤ ਕਰੀਏ, ਗੁਰੂ ਕੇ ਸ਼ਬਦ ਦੁਆਰਾ ਪਰਮਾਤਮਾ ਦੀ ਸਿਫਤ ਕਰੀਏ। ਤੇ ਘਟ ਘਟ ਡੀਠ ਅਡੀਠ, ਜਿਹੜਾ ਰੱਬ ਅਗਿਆਨੀਆਂ ਵਾਸਤੇ ਕਿਤੇ ਵੀ ਨਹੀਂ ਹੈਗਾ, ਉਹ ਗਿਆਨੀਆਂ ਵਾਸਤੇ ਘਟ ਘਟ ਦੇ ਵਿੱਚ ਹੈ।
ਅਗਿਆਨੀ ਮੀਨਜ਼ ਸਿਰਫ ਇਹ ਨਹੀਂ ਕਿ ਆਹ ਗਿਆਨ ਨਹੀਂ ਹੈਗਾ ਜਿਹੜਾ ਆਪਾਂ ਵਿਚਾਰ ਰਹੇ ਜਾਂ ਕਿਤਾਬਾਂ ਚੋਂ ਮਿਲ ਰਿਹਾ, ਇਹ ਗਿਆਨ ਅਧੂਰਾ ਹੈ, ਇਹ ਬੌਧਿਕ ਗਿਆਨ ਆ। ਜਿਹਨੂੰ ਰੂਹਾਨੀ ਗਿਆਨ ਆ ਜਾਂਦਾ, ਉਹ ਸਮਝਦਾ ਵੀ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਚਰ ਚੀਟੀ, ਭਾਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਘਟੋ ਘਟ ਰਾਮ ਸਮਾਨਾ ਰੇ। ਉਹ ਸਮਝਦਾ ਵੀ ਘਟ ਘਟ ਦੇ ਵਿੱਚ ਰਮਿਆ ਹੋਇਆ ਪਰਮਾਤਮਾ, ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਇਹ ਹੈ। ਪਰ ਨਾਸਤਕ ਮਨੁੱਖ ਦੀ ਦ੍ਰਿਸ਼ਟੀ ਇਹ ਹੈ ਕਿ ਉਹ ਕਹਿੰਦਾ ਵੀ ਨਹੀਂ, ਰੱਬ ਕਿਤੇ ਨਹੀਂ ਹੈਗਾ। ਸਤਿਗੁਰੂ ਕਹਿ ਰਿਹਾ, ਘਟ ਘਟ ਡੀਠ ਅਡੀਠ। ਹੇ ਪ੍ਰਮਾਤਮਾ, ਤੇਰੇ ਸ਼ਬਦ ਦੇ ਵਿੱਚ ਇੰਨੀ ਤਾਕਤ ਹੈ, ਤੂੰ ਨਾ ਦਿਸਣ ਵਾਲੀ ਜਗ੍ਹਾ ਤੇ ਵੀ ਦਿਸ ਪੈਂਦਾ। ਡੀਠ ਅਡੀਠ ਦਾ ਭਾਵ ਜਿੱਥੇ ਨਹੀਂ ਦਿਸਦਾ, ਤੂੰ ਉੱਥੇ ਵੀ ਮਹੱਤ ਹੋ ਜਾਣਾ, ਤੂੰ ਉੱਥੇ ਵੀ ਪ੍ਰਸਿੱਧ ਹੋ ਜਾਣਾ। ਘਟ ਘਟ ਡੀਠ ਅਡੀਠ, ਆਪੇ ਸਾਗਰ ਬੋਹਿਥਾ, ਆਪੇ ਪਾਰ ਅਪਾਰ। ਪਾਤਸ਼ਾਹ ਜੀ ਉਹਨਾਂ ਗੁਰਮੁਖਾਂ ਦੀ ਦ੍ਰਿਸ਼ਟੀ ਦਰਸਾ ਰਹੇ। ਮੈਂ ਫਿਰ ਬੇਨਤੀ ਕਰ ਰਿਹਾ ਵੀ ਆਪਣੀ ਦ੍ਰਿਸ਼ਟੀ ਨਹੀਂ ਹੈ। ਜਿਵੇਂ ਆਪਾਂ ਕੱਲ੍ਹ ਸ਼ਬਦ ਵਿਚਾਰਿਆ ਸੀਗਾ ਨਾ, ਸਭੇ ਕੰਤ ਮਹੇਲੀਆਂ ਸਗਲੀਆਂ ਕਰੈ ਸਿੰਗਾਰ। ਜਿਹੜੇ ਗੁਰਮੁਖ ਜਨ ਧਰਮ ਦੇ ਕਰਮਾਂ ਦਾ ਸ਼ਿੰਗਾਰ ਕਰਕੇ ਰੱਬ ਦੇ ਘਰ ਪ੍ਰਵਾਨ ਹੋ ਜਾਂਦੇ ਆ, ਸ਼ਬਦ ਨਾਲ ਆਪਣੇ ਹਿਰਦੇ ਨੂੰ ਸ਼ਿੰਗਾਰ ਕੇ ਆਪਣੇ ਪਤੀ ਪਰਮੇਸ਼ਰ ਦੇ ਘਰ ਪ੍ਰਵਾਨ ਹੋ ਜਾਂਦੇ, ਉਹਨਾਂ ਦੀ ਦ੍ਰਿਸ਼ਟੀ ਜਿਹੜੀ ਹੈ ਰੱਬ ਵਾਸਤੇ ਕੀ ਬਣ ਜਾਂਦੀ ਆ, ਪਾਤਸ਼ਾਹ ਉਸ ਨੂੰ ਬਿਆਨ ਕਰ ਰਹੇ। ਸਤਿਗੁਰੂ ਕਹਿ ਰਹੇ ਕਿ ਉਹਨਾਂ ਦੇ ਹਿਰਦੇ ਦੀ ਦ੍ਰਿਸ਼ਟੀ ਇਹ ਬਣ ਜਾਂਦੀ ਕਿ ਆਪੇ ਸਾਗਰ ਬੋਹਿਥਾ, ਆਪੇ ਪਾਰ ਅਪਾਰ। ਉਹ ਤੇ ਇਹ ਸਮਝਦੇ ਵੀ ਆਪਣੀ ਨਿਗਾਹ ਵਿੱਚ ਦੇਖੋ ਸਾਗਰ ਅਲੱਗ ਹੈ ਤੇ ਬੋਹਿਥਾ ਦਾ ਭਾਵ ਹੁੰਦਾ ਜਹਾਜ਼, ਬੇੜੀ, ਉਹ ਜਹਾਜ਼ ਬੇੜੀ ਅਲੱਗ ਹੈ। ਪਰ ਉਹ ਕਹਿੰਦੇ ਨਹੀਂ, ਪਾਤਸ਼ਾਹ ਸਾਗਰ ਵੀ ਤੂੰ ਆਪ ਹੀ ਆ, ਇਹ ਭਵਜਲ ਸੰਸਾਰ ਜਿਹੜਾ ਏ, ਇਹ ਵੀ ਤੂੰ ਆਪ ਹੀ ਆ, ਇਹ ਜੇ ਜਹਾਜ਼ ਵੀ ਤੂੰ ਆਪ ਹੀ ਬਣਿਆ ਹੋਇਆ। ਤੇ ਮਨੁੱਖਾਂ ਨੂੰ ਨਾਮ ਦੇ ਜਹਾਜ਼ ਤੇ ਚੜ੍ਹਾ ਚੜ੍ਹਾ ਕੇ ਭਵਜਲ ਤੋਂ ਪਾਰ ਕਰਾ ਰਿਹਾ। ਆਪੇ ਸਾਗਰ ਬੋਹਿਥਾ, ਆਪੇ ਪਾਰ ਅਪਾਰ, ਤੇ ਆਪੀ ਤੂੰ ਪਾਰ ਉਤਾਰਨ ਵਾਲਾ। ਜਦੋਂ ਇਸ ਬਿਹੇਵ ਨੂੰ ਸਮਝਿਆ ਜਾਵੇਗਾ ਵੀ ਨਹੀਂ, ਸਤਿਗੁਰੂ ਸਾਰਾ ਕੁਛ ਆਪ ਹੀ ਕਰ ਰਹੇ ਆ, ਪਰਮਾਤਮਾ ਆਪ ਹੀ ਜਹਾਜ਼ ਬਣ ਜਾਂਦਾ, ਆਪ ਹੀ ਬੇੜੀ ਬਣ ਜਾਂਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਬਚਨ ਹਨ, ਗੁਰ ਪੇੜੀ ਬੇੜੀ ਗੁਰੂ, ਗੁਰ ਪੌੜੀ ਬੇੜੀ ਗੁਰੂ, ਗੁਰ ਤੁਲਹਾ ਹਰ ਨਾਉ, ਗੁਰ ਸਰ ਸਾਗਰ ਬੋਹਿਥੋ, ਗੁਰ ਤੀਰਥ ਦਰਿਆਉ। ਸਤਿਗੁਰੂ ਜਹਾਜ਼ ਬਣ ਜਾਂਦੇ, ਸਤਿਗੁਰੂ ਬੇੜੀ ਬਣ ਜਾਂਦੇ, ਆਪੇ ਸਾਗਰ ਬਣ ਜਾਂਦੇ। ਹੁਣ ਸੰਸਾਰ ਵੀ ਪਾਤਸ਼ਾਹ ਦੀ ਮਾਇਆ ਏ ਤੇ ਇਹ ਸੰਸਾਰ ਵੀ ਪਰਮਾਤਮਾ ਦਾ ਇੱਕ ਅੰਸ਼ ਹੈ।
ਤੇ ਇਹਦੇ 'ਚ ਜਹਾਜ਼ ਰੂਪੀ, ਨਾਮ ਰੂਪੀ ਜਹਾਜ਼ ਵੀ ਪਾਤਸ਼ਾਹ ਆਪ ਹੀ ਬਣੇ ਹੋਏ, ਪਰ ਆਪਾਂ ਨੂੰ ਓਨਾ ਚਿਰ ਤੇ ਸਮਝ ਨਹੀਂ ਆ ਸਕਦੀ ਜਿੰਨਾ ਚਿਰ ਇਸ ਅਵਸਥਾ ਨੂੰ ਨਹੀਂ ਮਾਣਾਂਗੇ ਆਪਾਂ। ਪਾਤਸ਼ਾਹ ਕਹਿ ਰਹੇ ਹੈ, ਆਪੇ ਸਾਗਰ ਬੋਹਿਥਾ, ਆਪੇ ਪਾਰ ਅਪਾਰ, ਸਾਚੀ ਵਾਟ ਸੁਜਾਨ ਤੂੰ, ਸ਼ਬਦ ਲੰਘਾਵਣਹਾਰ। ਹੇ ਪਾਤਸ਼ਾਹ, ਤੂੰ ਆਪੇ ਸ਼ਬਦ ਦਾ ਸਹਾਰਾ ਦੇ ਕੇ ਜਿਹੜੀ ਵਾਟ ਹੈ, ਰਸਤਾ ਹੈ ਜਿਹੜਾ, ਇਹਦੇ ਤੋਂ ਲੰਘਾ ਦਿੰਦਾ ਸਾਨੂੰ। ਕਿਉਂਕਿ ਸ਼ਬਦ ਦੀ ਰੋਸ਼ਨੀ ਦੁਆਰਾ ਲੰਘਿਆ ਜਾ ਸਕਦਾ। ਇਹ ਕੱਲ੍ਹ ਵੀ ਆਪਾਂ ਬੇਨਤੀ ਸਮਝੀ ਸੀਗੀ ਵੀ ਮਨੁੱਖ ਕੋਲੇ ਬੌਧਿਕ ਗਿਆਨ ਜਿੰਨਾ ਮਰਜ਼ੀ ਹੋਵੇ, ਪਰ ਜਿੰਨਾ ਚਿਰ ਰੂਹਾਨੀ ਗਿਆਨ ਨਹੀਂ ਆਉਂਦਾ ਤੇ ਓਨਾ ਚਿਰ ਤੇ ਅੰਧੇਰ ਹੀ ਅੰਧੇਰ ਹੈ, ਓਨਾ ਚਿਰ ਤੇ ਹਨੇਰਾ ਹੀ ਹਨੇਰਾ ਹੈ। ਤੇ ਜਿੰਨਾ ਚਿਰ ਹਨੇਰਾ ਹੈ, ਓਨਾ ਚਿਰ ਮਨੁੱਖ ਤੁਰ ਨਹੀਂ ਜੇ ਸਕਦਾ। ਹਨੇਰੇ ਵਿੱਚ ਤੇ ਅੱਖਾਂ ਦੀ ਰੋਸ਼ਨੀ ਵੀ ਕਰਮ ਨਹੀਂ ਕਰਦੀ। ਤੇ ਇਹ ਮਨੁੱਖ ਜਿੰਨਾ ਚਿਰ ਗੁਬਾਰ ਦੇ ਵਿੱਚ ਫਸਿਆ ਹੈ, ਸ਼ਬਦ ਦਾ ਚਾਨਣ ਜਿੰਨਾ ਚਿਰ ਇਹਦੇ ਅੰਦਰ ਨਹੀਂ ਹੁੰਦਾ ਤੇ ਓਨਾ ਚਿਰ ਇਹ ਵਾਟ ਜਿਹੜਾ ਹੈ, ਰਸਤਾ ਜਿਹੜਾ ਹੈ, ਇਹਨੂੰ ਤੈਅ ਨਹੀਂ ਜੇ ਕਰ ਸਕਦਾ। ਖੜਿਆ ਹੈ ਓਨਾ ਚਿਰ। ਇਹਨੂੰ ਲੱਗ ਰਿਹਾ ਮੇਰੀ ਉਮਰ ਬੀਤ ਰਹੀ ਆ, ਲੱਗ ਰਿਹਾ ਮੇਰਾ ਸਰੀਰ ਵਧ ਰਿਹਾ, ਕਿਸੇ ਨੂੰ ਲੱਗ ਰਿਹਾ ਸਰੀਰ ਬੁਢੇਪੇ ਵੱਲ ਜਾ ਰਿਹਾ, ਪਰ ਖਲੋਤਾ ਇਹ ਓਨਾ ਚਿਰ ਜਿੰਨਾ ਚਿਰ ਸ਼ਬਦ ਦਾ ਦੀਪਕ ਅੰਦਰ ਨਹੀਂ ਜਗਦਾ। ਸ਼ਬਦ ਦਾ ਦੀਪਕ ਜਗੇਗਾ ਤੇ ਰਸਤਾ ਦਿਸੇਗਾ, ਰਸਤਾ ਦਿਸੇਗਾ ਤੇ ਤੁਰੇਗਾ। ਪਾਤਸ਼ਾਹ ਕਹਿ ਰਿਹਾ ਸਾਚੀ ਵਾਟ ਸੁਜਾਨ ਤੂੰ। ਇਸੇ ਕਰਕੇ ਪਾਤਸ਼ਾਹ ਜੀ ਦੇ ਬਚਨ ਹਨ, ਜੇ 100 ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ। ਇੰਨਾ ਚਾਨਣ ਹੋ ਜਾਵੇ ਬੰਦੇ ਕੋਲੇ, ਸੂਰਜ ਤੇ ਆਪਾਂ ਨੂੰ ਇੱਕ ਨਹੀਂ ਮਾਣ, ਉਹ ਬ੍ਰਹਮੰਡ ਤੱਕ ਨੂੰ ਰੋਸ਼ਨੀ ਫੈਲਾਈ ਹੋਈ ਹੈ। ਤੇ ਪਾਤਸ਼ਾਹ ਕਹਿੰਦੇ ਭਾਈ ਜੇ 100 ਚੰਦਾ ਉਗਵੈ, ਚੰਦਰਮਾ 100 ਚੜ੍ਹ ਜਾਣ ਤੇ ਸੂਰਜ 1000 ਚੜ੍ਹ ਜਾਣ, ਜੇ 100 ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਵੀ ਇੰਨਾ ਚਾਨਣ ਹੋਣ ਦੇ ਬਾਵਜੂਦ ਵੀ ਜਿੰਨਾ ਚਿਰ ਗੁਰੂ ਕੇ ਸ਼ਬਦ ਦਾ ਦੀਪਕ ਨਹੀਂ ਜਗਦਾ, ਓਨਾ ਚਿਰ ਤੇ ਘੋਰ ਹੈ, ਗੁਬਾਰ ਹੈ, ਹਨੇਰਾ ਹੈ। ਤੇ ਹਨੇਰੇ ਦੇ ਵਿੱਚ ਮਨੁੱਖ ਦੀ ਤੁਰਨ ਦੀ ਸਮਰੱਥਾ ਨਹੀਂ ਹੈ। ਤੇ ਪਾਤਸ਼ਾਹ ਜੀ ਕਹਿ ਰਹੇ ਆ ਵੀ ਭਾਈ ਸਾਚੀ ਵਾਟ ਸੁਜਾਨ ਤੂੰ। ਹੇ ਪਾਤਸ਼ਾਹ ਕਿਰਪਾ ਕਰੋ, ਸਾਡੇ ਅੰਦਰ ਆਪਣੇ ਸ਼ਬਦ ਦਾ ਦੀਪਕ ਜਗਾਓ, ਸਾਨੂੰ ਰਸਤਾ ਦਿਸੇ। ਜੇ ਰਸਤਾ ਦਿਸੇਗਾ ਤੇ ਤੁਰਾਂਗੇ, ਜੇ ਤੁਰਾਂਗੇ ਨਹੀਂ ਤੇ ਪਹੁੰਚਾਂਗੇ ਨਹੀਂ, ਜੇ ਤੁਰਾਂਗੇ ਤੇ ਪਹੁੰਚਾਂਗੇ। ਹਜੇ ਤੇ ਆਪਾਂ ਖਲੋਤੇ ਆਂ, ਖੜੇ ਆਂ। ਕਈਆਂ ਨੂੰ ਖੜਿਆਂ 20 ਸਾਲ ਹੋ ਗਏ ਆ, ਕਈਆਂ ਨੂੰ 50 ਸਾਲ ਹੋ ਗਏ ਆ, ਕਈਆਂ ਨੂੰ ਜਨਮ ਪਤਾ ਨਹੀਂ ਕਿੰਨੇ ਕੁ ਹੋ ਗਏ, ਖਲੋਤੇ ਆਂ ਹਲੇ ਤੱਕ ਤੇ ਆਪਾਂ। ਤੁਰਾਂਗੇ ਉਦਣ ਜਿੱਦਣ ਸ਼ਬਦ ਦਾ ਦੀਪਕ ਜਗੇਗਾ, ਚਾਨਣ ਹੋਏਗਾ, ਚਾਨਣ ਹੋਏਗਾ ਤੇ ਗੁਰੂ ਮਿਲੇਗਾ।
ਰਸਤਾ ਦਿਸੇਗਾ ਨਾ ਅੱਗੇ। ਆਪਾਂ ਘਰੇ ਵੀ ਕੋਈ ਚੀਜ਼ ਭਾਲਣੀ ਹੋਵੇ, ਆਪਾਂ ਨੂੰ ਪਤਾ ਚਾਨਣ ਤੋਂ ਬਿਨਾਂ ਕੋਈ ਚੀਜ਼ ਨਹੀਂ ਜੀ ਲੱਭਦੀ, ਚਾਨਣ ਚਾਹੀਦਾ। ਜਿਹੜਾ ਪਰਮਾਤਮਾ ਦੇ ਘਰ ਨੂੰ ਜਾਣ ਵਾਲਾ ਵਾਟ ਹੈ, ਰਸਤਾ ਹੈ, ਮੱਗ ਹੈ, ਪੰਥ ਹੈ, ਇਹ ਤੇ ਬਾਹਰਲਾ ਚਾਨਣ ਨਹੀਂ ਜੇ ਕੰਮ ਕਰਦਾ, ਇਹ ਤੇ ਸ਼ਬਦ ਦਾ ਦੀਪਕ ਕੰਮ ਕਰੇਗਾ। ਜਿਵੇਂ ਜਿਵੇਂ ਸ਼ਬਦ ਦਾ ਦੀਪਕ ਪ੍ਰਚੰਡ ਹੋਏਗਾ, ਚਾਨਣ ਵਧੇਗਾ ਤੇ ਦੂਰ ਤੱਕ ਦਿਸੇਗਾ। ਦੂਰ ਤੱਕ ਦਿਸੇਗਾ ਤੇ ਮਨੁੱਖ ਤੁਰੇਗਾ, ਫਿਰ ਪਹੁੰਚਣ ਦੀ ਵੀ ਕੋਸ਼ਿਸ਼ ਕਰੇਗਾ। ਹਾਂ, ਸ਼ਬਦ ਦੇ ਲਿਸ਼ਕਾਰੇ ਵੱਜਦੇ, ਜਿਵੇਂ ਅਸਮਾਨੀ ਬਿਜਲੀ ਜਗਦੀ ਨਾ, ਤੇ ਇੱਕਦਮ ਜਗ ਕੇ ਉਹ ਦੂਰ ਤੱਕ ਚਾਨਣ ਕਰ ਜਾਂਦੀ। ਇਸ ਤਰ੍ਹਾਂ ਸ਼ਬਦ ਜਿਹੜਾ ਹੈ, ਇਹਦਾ ਚੋਟ ਕਰਦਾ ਹੈ ਤੇ ਦੂਰ ਤੱਕ ਰਸਤਾ ਵਿਖਾ ਦਿੰਦਾ, ਭਈ ਆਹ ਤੇਰੇ ਵਾਸਤੇ ਮਾੜਾ ਏ, ਆਹ ਚੰਗਾ ਏ, ਆਹ ਖਾਣਾ ਏ, ਆਹ ਨਹੀਂ ਖਾਣਾ, ਆਹ ਰਸਤਾ ਗਲਤ ਹੈ, ਆਹ ਠੀਕ ਹੈ, ਆਹ ਰਸਤੇ ਜਾਏਗਾ ਤੇ ਆਹ ਨਫਾ ਨੁਕਸਾਨ ਹੈ, ਆਹ ਰਸਤੇ ਜਾਏਗਾ ਤੇ ਆਹ ਨਫਾ ਨੁਕਸਾਨ। ਚਾਨਣ ਵਿੱਚ ਹੀ ਵੇਖਿਆ ਜਾਂਦਾ ਨਾ ਸਾਰਾ ਕੁਝ, ਭਈ ਆਹ ਇੱਧਰ ਤੁਰਾਂਗੇ ਤੇ ਕੱਖ ਕੰਡਾ ਏ, ਇੱਧਰ ਤੁਰਾਂਗੇ ਤੇ ਡੰਡੀ ਹੈ, ਆਹ ਇੱਧਰ ਤੁਰਾਂਗੇ ਤੇ ਸੜਕ ਹੈ, ਇੱਧਰ ਤੁਰਾਂਗੇ ਤੇ ਰੋੜੇ ਪਏ ਆ। ਹੁਣ ਚਾਨਣ ਤੋਂ ਬਿਨਾਂ ਤੇ ਗੱਲ ਨੂੰ ਸਮਝਿਆ ਨਹੀਂ ਜਾ ਸਕਦਾ। ਪਾਤਸ਼ਾਹ ਕਹਿੰਦੇ ਭਈ ਜਿਹੜਾ ਬਾਹਰੀ ਸਿਸਟਮ ਆ, ਇਹਦੇ ਬਾਹਰਲੇ ਚਾਨਣ ਨਾਲ ਹੱਲ ਹੋ ਜਾਂਦਾ, ਪਰ ਅੰਦਰ ਜਿਹੜਾ ਰਸਤਾ ਜਿਹੜਾ ਤੈਅ ਕਰਨ ਵਾਸਤੇ ਆਪਾਂ ਜਿਹੜਾ ਸੁਰਤ ਦਾ ਮਾਰਗ ਹੈ, ਇਹਤੇ ਸ਼ਬਦ ਦਾ ਦੀਪਕ ਹੀ ਜਗੇਗਾ ਤੇ ਉਹੀ ਰਸਤਾ ਵਿਖਾਏਗਾ। ਤੇ ਜੇ ਰਸਤਾ ਵਿਖਾਏਗਾ ਤੇ ਆਪਾਂ ਤੈਅ ਕਰਾਂਗੇ। ਪਾਤਸ਼ਾਹ ਕਹਿ ਰਹੇ, ਸਾਚੀ ਵਾਟ ਸੁਜਾਨ ਤੂੰ ਸ਼ਬਦ ਲੰਘਾਵਣਹਾਰ। ਹੇ ਪਾਤਸ਼ਾਹ, ਜਦ ਤੇਰੀ ਵਾਟ ਹੈ, ਰਸਤਾ, ਇਹਨੂੰ ਸਾਨੂੰ ਸਮਝਾਉਣਾ ਕਰ ਤੇ ਸ਼ਬਦ ਦਾ ਦੀਪਕ ਜਗਾ ਕੇ ਇਹਨੂੰ ਸਾਨੂੰ ਪਾਰ ਉਤਾਰਾ ਕਰ ਇਹਦੇ ਉੱਤੋਂ। ਨਿਡਰਿਆਂ ਡਰ ਜਾਣੀਐ ਬਾਝ ਗੁਰੂ ਗੁਬਾਰ। ਪਾਤਸ਼ਾਹ ਜੀ ਕਿਰਪਾ ਕਰ ਰਹੇ ਹੈ ਕਿ ਜਿੰਨਾ ਚਿਰ ਨਿਰਡਰ ਪ੍ਰਮਾਤਮਾ ਹੈ, ਜਿਹੜਾ ਨਿਡਰ ਹੈ, ਜਿਹਨੂੰ ਡਰ ਕਿਸੇ ਦਾ ਨਹੀਂ ਹੈ, ਜਿਹੜਾ ਨਿਰਭਉ ਹੈ ਜਿਹੜਾ, ਜਿੰਨਾ ਚਿਰ ਉਹਦਾ ਭੈ ਨਹੀਂ ਅੰਦਰ ਪੈਦਾ ਹੋ ਜਾਂਦਾ, ਜਿੰਨਾ ਚਿਰ ਉਹਦਾ ਡਰ ਨਹੀਂ ਅੰਦਰ ਪੈਦਾ ਹੋ ਜਾਂਦਾ, ਉਹਦੇ ਡਰ ਨੂੰ ਨਹੀਂ ਜਾਣਿਆ ਜਾਂਦਾ, ਤੇ ਓਨਾ ਚਿਰ ਬਾਝ ਗੁਰੂ ਗੁਬਾਰ ਇਹ ਸੰਸਾਰ ਡਰਾਵੇਗਾ। ਤਰ੍ਹਾਂ ਤਰ੍ਹਾਂ ਦੇ ਡਰ ਮਨੁੱਖ ਨੂੰ ਪੈਦਾ ਹੋਣਗੇ, ਕਦੇ ਮੌਤ ਦਾ ਡਰ, ਕਦੇ ਧਨ ਆ ਜਾਣ ਦਾ ਡਰ, ਧਨ ਖੁੱਸ ਜਾਣ ਦਾ ਡਰ, ਪ੍ਰਭੁਤਾ ਆ ਜਾਣ ਦਾ ਡਰ, ਸੋਭਾ ਵਡਿਆਈ ਚਲੇ ਜਾਣ ਦਾ ਡਰ। ਬੜੇ ਤਰ੍ਹਾਂ ਦੇ ਡਰ ਨੇ ਮਨੁੱਖ ਨੂੰ ਡਰਾ ਰਹੇ ਓਨਾ ਚਿਰ। ਜਿੰਨਾ ਚਿਰ ਨਿਰਭਉ ਨੂੰ ਨਹੀਂ ਜਪਦਾ ਤੇ ਓਨਾ ਚਿਰ ਡਰੇਗਾ, ਸੰਸਾਰ ਤੇ ਰਹਿੰਦਾ ਵੀ ਡਰੇਗਾ, ਇਵਨ ਕਿ ਧਨ ਪਦਾਰਥ ਤੇ ਰਹਿੰਦਿਆਂ ਵੀ ਡਰੇਗਾ, ਇਵਨ ਕਿ ਅਸਾਲਟਾਂ ਦੀ ਛਾਂ ਇਹਨੂੰ ਕੀਤੀ ਹੋਈ ਤਾਂ ਵੀ ਡਰੇਗਾ, ਕਿਉਂਕਿ ਨਿਰਭਉ ਨਹੀਂ ਹਲੇ ਮਨ ਵਿੱਚ ਵਸਿਆ। ਤੇ ਜਦੋਂ ਨਿਰਭਉ ਨੂੰ ਜਪੇਗਾ, ਨਿਰਭਉ ਜਪੈ ਸਗਲ ਭਉ ਮਿਟੈ। ਜਿਹਦੇ ਨਿਰਭਉ ਨੂੰ ਜਪੇਗਾ ਤੇ ਸਾਰੇ ਭੈ ਮਿਟ ਜਾਣਗੇ। ਪਾਤਸ਼ਾਹ ਕਹਿ ਰਿਹਾ, ਨਿਡਰਿਆਂ ਡਰ ਜਾਣੀਐ। ਜਦੋਂ ਭਾਈ ਉਹ ਨਿਡਰ ਪ੍ਰਮਾਤਮਾ ਨੂੰ ਜਾਣੇਗਾ, ਸਮਝੇਗਾ ਤੇ ਬਾਝ ਗੁਰੂ ਗੁਬਾਰ, ਇਹ ਡਰ ਤੋਂ ਮੁਕਤ ਹੋਏਗਾ। ਤੇ ਗੁਰੂ ਤੋਂ ਬਿਨਾ ਗੁਬਾਰ ਹੈ, ਗੁਰੂ ਤੋਂ ਬਿਨਾ ਘੋਰ ਅੰਧਾਰ ਹੈ, ਗੁਰੂ ਤੋਂ ਬਿਨਾ ਸਮਝ ਨਹੀਂ ਆ ਰਹੀ ਰਸਤੇ ਦੀ। ਤੇ ਸਤਿਗੁਰੂ ਇਹਦੇ ਵਿੱਚ ਕਹਿ ਰਹੇ ਆ ਵੀ ਸ਼ਬਦ ਨੂੰ ਗੁਰੂ ਮੰਨ ਤੇ ਸ਼ਬਦ ਦਾ ਦੀਪਕ ਅੰਦਰ ਜਗਾ, ਜਿਹਨੂੰ ਕੱਲ੍ਹ ਆਪਾਂ ਵਿਚਾਰਿਆ ਸੀ, ਭਉ ਵੱਟੀ ਇਤ ਤਨ ਪਾਈਐ, ਸੱਚ ਬੁੱਝਣ ਆਣ ਜਲਾਈਐ, ਇਹ ਤੇਲ ਦੀਵਾ ਇਉਂ ਜਲੈ, ਕਰ ਚਾਨਣ ਸਾਹਿਬ ਤਉ ਮਿਲੈ। ਜਦੋਂ ਅੰਦਰ ਇਹ ਭਉ ਦੀ ਵੱਟੀ ਪਾਵਾਂਗੇ, ਸ਼ਬਦ ਦਾ ਦੀਪਕ ਜਗਾਵਾਂਗੇ ਤੇ ਚਾਨਣ ਹੋਏਗਾ। ਜਦੋਂ ਚਾਨਣ ਹੋਏਗਾ, ਫਿਰ ਸਮਝ ਆਏਗੀ ਵੀ ਜੇ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੁ ਨਾਨਕ ਬਾਹਾਂ ਲੁਡਾਈਐ। ਫਿਰ ਸਮਝ ਆਏਗੀ ਦੁਨੀਆ 'ਚ ਸੇਵਾਵਾਂ ਕਰਾਂਗੇ, ਕਰਮ ਸ਼ੁਭ ਕਰਾਂਗੇ, ਤੇ ਤਾਂ ਕਿਤੇ ਬਾਹਾਂ ਖਿਲਾਰ ਖਿਲਾਰ ਕੇ ਤੁਰ ਸਕਦੇ, ਦਰਗਾਹ ਪਰ ਪ੍ਰਮਾਣ ਹੋ ਸਕਦੇ। ਤੇ ਪ੍ਰਮਾਣ ਹੋਣ ਵਾਸਤੇ ਤੇ ਆਪਾਂ ਸਾਰੇ ਫਿਰਦੇ ਆ। ਤੇ ਬਹੁਤ ਵਾਰ ਆਪਾਂ ਜ਼ਿਕਰ ਕੀਤਾ, ਆਪਣੀ ਸਾਰੀ ਜੱਦੋ-ਜਹਿਦ ਜਿੰਨੀ ਹੈ, ਪੜ੍ਹਾਈ ਲਿਖਾਈ, ਕਿਰਤ ਬਿਰਤ ਸਭ ਇਸੇ ਕਰਕੇ ਕਿ ਲੋਕ ਸਾਨੂੰ ਕਹਿਣ ਭਾਈ ਬੰਦਾ ਕਾਮਯਾਬ ਹੋ ਗਿਆ, ਪ੍ਰਮਾਣ ਹੈ ਭਾਈ ਬੰਦਾ। ਪਲੱਸ 2 ਦੇ ਪੇਪਰ ਵਿੱਚ ਇਸ ਕਰਕੇ ਦਿੰਦਾ ਵੀ ਪੜ੍ਹਾਈ ਭਾਵੇਂ ਉਹਨੂੰ ਵੱਧ ਕਰ ਲਏ, ਪਰ ਓਨਾ ਚਿਰ ਜਿੰਨਾ ਚਿਰ ਪ੍ਰਮਾਣ ਨਹੀਂ ਕਰਦੀ ਸਰਕਾਰ ਵੀ ਭਾਈ ਪਾਸ ਹੈ, ਓਨਾ ਚਿਰ ਬੰਦੇ ਦਾ ਦਿਲ ਜਿਹੜਾ ਹੌਂਕੀਆਂ ਲੈਂਦਾ ਵੀ ਕਿਤੇ ਫੇਲ ਹੀ ਨਾ ਕਰ ਦੇਣ। ਪਾਸ ਹੋਣਾ ਚਾਹੀਦਾ। ਤੇ ਪ੍ਰਮਾਣ ਹੋਣ ਵਾਸਤੇ ਤੇ ਆਪਾਂ ਆਏ ਆ। ਪਾਤਸ਼ਾਹ ਕਹਿੰਦੇ ਪ੍ਰਮਾਣ ਹੋਵੋਗੇ ਜਿੰਨਾ ਚਿਰ ਗੁਰੂ ਕਾ ਸ਼ਬਦ ਦਾ ਦੀਪਕ ਅੰਦਰ ਨਹੀਂ ਜਗੇਗਾ। ਜੋ ਉਹ ਜਗੇਗਾ, ਫਿਰ ਚਾਨਣ ਹੋਏਗਾ, ਚਾਨਣ ਹੋਏਗਾ ਤੇ ਰਸਤਾ ਦਿਸੇਗਾ, ਰਸਤਾ ਦਿਸੇਗਾ ਤੇ ਤੁਰੋਗੇ, ਤੁਰੋਗੇ ਤੇ ਪਹੁੰਚੋਗੇ। ਤੇ ਖੜਿਆ ਮਨੁੱਖ ਤੇ ਗੁਬਾਰ ਵਿੱਚ, ਹਨੇਰੇ ਵਿੱਚ ਖੜਿਆ ਮਨੁੱਖ ਨਹੀਂ ਪਹੁੰਚ ਸਕਦਾ। ਕਿੰਨਾ ਕੁ ਚਿਰ ਖੜਿਆ ਰਹੇਗਾ? 20 ਸਾਲ, 30 ਸਾਲ, 50 ਸਾਲ, ਜਨਮ, ਹਜ਼ਾਰਾਂ ਜਨਮ ਖਲੋਤਾ ਰਹੇਗਾ। ਪਰ ਜਿੱਦਣ ਹੀ ਸ਼ਬਦ ਦਾ ਦੀਪਕ ਦੇਵੇਗਾ, ਵਿਖਾਈ ਦੇਵੇਗਾ, ਅੱਗੇ ਰਸਤਾ ਵਿਖਾਈ ਦੇਵੇਗਾ, ਉਦੋਂ ਤੁਰੇਗਾ। ਤੇ ਅੱਜ ਤੱਕ ਜਿਹੜਾ ਵੀ ਮਨੁੱਖ ਤੁਰਿਆ, ਉਹ ਪਹੁੰਚਿਆ ਜ਼ਰੂਰ ਹੈ। ਜਿਹੜਾ ਤੁਰਿਆ ਹੀ ਨਹੀਂ ਹੈਗਾ, ਉਹਨੇ ਕਿੱਥੇ ਪਹੁੰਚਣਾ? ਸਤਿਗੁਰੂ ਕਹਿ ਰਹੇ ਹੈ ਵੀ ਭਾਈ ਇਹ ਸ਼ਬਦ ਦਾ ਦੀਪਕ ਅੰਦਰ ਜਗਾਓ ਤੇ ਜਿਹੜੇ ਪ੍ਰਮਾਤਮਾ ਦੀ ਵਾਟ ਰਸਤਾ ਹੈ, ਉੱਤੇ ਤੁਰਨ ਦਾ ਯਤਨ ਕਰੋ। ਤਿੰਨ ਪਦੇ ਆਪਾਂ ਇਹਦੇ ਹੁਣ ਤੱਕ ਪਾਵਨ ਸ਼ਬਦ ਦੇ ਵਿਚਾਰੇ ਹਨ ਤੇ ਪੰਜ ਪਦੇ ਇਹਦੇ ਵਿਚਾਰ ਅਧੀਨ ਹਨ, ਉਹ ਆਪਾਂ ਕੱਲ੍ਹ ਵਿਚਾਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮਰੱਥਾ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, ਸਰਵਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।